ਸੋ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਪਿੰਡਾਂ 'ਚ ਬੈਨਰ ਲੱਗਣ ਲੱਗ ਪਏ, ਪਿੰਡਾਂ ਦੇ ਬਾਹਰ ਫਿਰਨੀਆਂ ਤੇ ਪੋਸਟਰ ਲੱਗਣ ਲੱਗ ਪਏ, ਪਿੰਡਾਂ ਦੇ ਬਾਹਰ ਫਿਰਨੀਆਂ ਤੇ ਫਲੈਕਸ ਟੰਗੇ ਜਾਣ ਲੱਗ ਪਏ ਕਿ ਇਸ ਪਿੰਡ 'ਚ ਰਾਜਨੀਤਿਕ ਲੀਡਰਾਂ ਦਾ ਵੜਨਾ ਮਨ੍ਹਾ ਹੈ, ਇਸ ਪਿੰਡ 'ਚ ਕੋਈ ਪਾਰਟੀ ਵੋਟ ਮੰਗਣ ਨਾ ਆਵੇ, ਇਸ ਪਿੰਡ ਦੇ ਵਿੱਚ ਭਾਜਪਾਈਆਂ ਦਾ ਆਉਣਾ ਮਨ੍ਹਾ ਹੈ। ਭਾਜਪਾਈਆਂ ਲੈ ਕੇ ਖਾਸੇ ਬੋਰਡ ਲੱਗਣ ਲੱਗ ਪਏ। ਵੈਸੇ ਤਾਂ ਅੱਜ ਕੱਲ੍ਹ ਕਾਂਗਰਸੀ ਉਮੀਦਵਾਰ ਜਿਹੜੇ ਰਹੇ, ਉਹ ਅੱਜ ਕੱਲ੍ਹ ਭਾਜਪਾਈ ਜ਼ਿਆਦੇ ਨੇ, ਸੋ ਉਹਨਾਂ ਦੀ ਫਿਕਰਮੰਦੀ ਜ਼ਿਆਦੇ ਹੈ। ਪੰਜਾਬ 'ਚ ਪਰਨੀਤ ਕੌਰ ਦਾ ਘਿਰਾਓ ਹੋ ਲਿਆ ਹੈਂ, ਤੇ ਉਹ ਤੋਂ ਬਾਅਦ ਜਿਹੜੇ ਉਮੀਦਵਾਰ ਤਰਨਜੀਤ ਸੰਧੂ ਹੋਰੀਂ ਐਲਾਨੇ ਨੇ ਹੈਂ, ਮਤਲਬ ਰਾਜਦੂਤ ਰਹੇ ਨੇ ਅਮਰੀਕਾ ਸਾਡੇ, ਉਹਨਾਂ ਦਾ ਘਿਰਾਓ ਹੋਈ ਜਾਂਦਾ ਹੈਂ, ਉਹ ਉਹ ਔਖੇ ਨੇ। ਹੰਸਰਾਜ ਹੰਸ, ਉਹਨਾਂ ਦਾ ਘਿਰਾਓ ਸ਼ੁਰੂ ਹੋ ਗਿਆ, ਉਹਨਾਂ ਦਾ ਪ੍ਰਦਰਸ਼ਨ ਉਹਨਾਂ ਦੇ ਖਿਲਾਫ ਹੋ ਲਿਆ। ਸੋ ਪੰਜਾਬ ਦੇ ਵਿੱਚ ਤਾਂ ਇਹ ਵਰਤਾਰਾ ਜਾਰੀ ਹੈਗਾ ਹੀ ਹੈਗਾ। ਮਹਾਰਾਣੀ ਪਰਨੀਤ ਕੌਰ ਹੋਰੀਂ ਕਾਂਗਰਸ ਵੱਲੋਂ ਲਗਾਤਾਰ ਐਮਪੀ ਤਿੰਨ ਚਾਰ ਵਾਰ ਜਿੱਤੇ, ਇੱਕ ਵਾਰ ਵਿੱਚ ਹਾਰ ਵੀ ਲਏ ਇੱਕ ਦੋ ਵਾਰ। ਸੋ ਚਾਰ ਵਾਰ ਐਮਪੀ ਬਣਨਾ, ਇੱਕ ਵਾਰ ਕੇਂਦਰੀ ਮੰਤਰੀ ਬਣਨਾ, ਤੇ ਪਰ ਹੁਣ ਭਾਜਪਾ ਹੀ ਨੇ, ਤੇ ਭਾਜਪਾ ਹੀ ਨਾਲ ਜਦੋਂ ਵੋਟਾਂ ਮੰਗਣ ਨਿਕਲੇ ਤਾਂ ਕਿਸਾਨ ਝੰਡੇ ਲੈ ਕੇ ਮੂਹਰੇ ਆ ਗਏ।